ਥੱਲੇ ਕਰ ਲਓ।
ਚਲੋ ਕਰੀਏ, ਕਰੋ ਸ਼ੁਰੂ ਮੇਰੇ ਵੀਰ।
ਹਾਂਜੀ ਹਾਂਜੀ ਭਾਈ ਸਾਹਿਬ ਜੀ, ਅੱਜ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਹਾਂਜੀ,
ਅੱਜ ਭਾਈ Deep singh ਦੀਪ ਸਿੱਧੂ ਹੋਣਾ ਦਾ ਜਿਹੜੀ ਬਰਸੀ ਤੇ ਅਰਦਾਸ ਕਰਨੀ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਾਈ ਸੰਦੀਪ ਸਿੰਘ ਦੀਪ ਸਿੱਧੂ, ਉਹਨਾਂ ਦੀ ਪਹਿਲੀ ਬਰਸੀ ਹੈ।
ਭਾਜੀ ਉੱਪਰ ਨਾ ਰੱਖੋ ਯਾਰ, ਕੀ ਕਰਨ ਦੇ ਜੇ?
ਪਹਿਲਾ ਸ਼ਹੀਦੀ ਜਿਹੜਾ ਸਾਲ ਹੋ ਗਿਆ ਇਸ ਗੱਲ ਨੂੰ। ਇੱਕ ਸਾਲ ਪਹਿਲਾਂ ਹਿੰਦੁਸਤਾਨ ਦੀ ਹਕੂਮਤ ਨੇ ਬੜੇ ਸਾਜ਼ਿਸ਼ਾਨਾ ਤਰੀਕੇ ਦੇ ਨਾਲ ਉਹਨਾਂ ਨੂੰ ਕੌਮ ਦੇ ਹੱਥੋਂ ਖੋਹਿਆ। ਸੋ ਅੱਜ ਪਹਿਲੀ ਬਰਸੀ ਦੇ ਉੱਤੇ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਆਏ ਹਾਂ ਅਰਦਾਸ ਬੇਨਤੀ ਕਰਨ, ਤੇ ਅਰਦਾਸ ਬੇਨਤੀ 'ਚ ਇੱਕ ਤੇ ਉਹਨਾਂ ਨੂੰ ਯਾਦ ਕਰਨ ਆਏ ਹਾਂ, ਦੂਜਾ ਉਹਨਾਂ ਦਾ ਜਿਹੜਾ ਸੁਪਨਾ ਹੈ ਕੌਮੀ ਆਜ਼ਾਦੀ ਦਾ, ਕੌਮੀ ਘਰ ਦੇ ਸੰਘਰਸ਼ ਦਾ, ਕੌਮ ਦੀ ਚੜ੍ਹਦੀ ਕਲਾ ਦਾ, ਉਹਦੀ ਅਰਦਾਸ ਬੇਨਤੀ ਕਰਨ ਆਏ ਹਾਂ ਵੀ ਜਿਹੜੇ ਨਕਸ਼ੇ ਕਦਮ ਉਹਨਾਂ ਨੇ ਸਾਨੂੰ ਦੱਸੇ ਆ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਬਲ ਬਖਸ਼ਣ ਤੇ ਅਸੀਂ ਉਹਨਾਂ 'ਤੇ ਚੱਲ ਸਕੀਏ।
ਇੱਕ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਕਾਫੀ ਮੋਰਚਾ ਲੱਗਾ ਹੈ, ਇਹਦੇ ਬਾਰੇ।
ਦੇਖੋ, ਮੋਰਚਾ ਲੱਗੇ ਨੂੰ ਕਾਫੀ ਸਮਾਂ ਹੋ ਗਿਆ। ਅਸੀਂ ਉੱਥੇ ਇੱਕ ਵਾਰੀ ਹਾਜ਼ਰੀ ਭਰੀ ਹੈ, ਦੁਬਾਰਾ ਅਸੀਂ ਫਿਰ ਛੇਤੀ ਜਾਵਾਂਗੇ। ਮਾਲਕ ਸਾਡੀ ਜਥੇਬੰਦੀ ਦੇ ਸਿੰਘ ਉੱਥੇ ਬੈਠੇ ਹੋਏ ਨੇ ਪੱਕੇ ਹੀ, ਉਹਦੇ ਤੰਬੂ ਵੀ ਲੱਗੇ ਹੋਏ ਨੇ ਜਥੇਬੰਦੀ ਦੇ। ਮੋਰਚੇ ਨੂੰ ਪੂਰਨ ਤੌਰ 'ਤੇ ਹਮਾਇਤ ਹੈ। ਬੰਦੀ ਸਿੰਘਾਂ ਦਾ ਮਸਲਾ ਇੱਦਾਂ ਦਾ ਵੀ ਮੈਨੂੰ ਐਂ ਲੱਗਦਾ ਵੀ ਇਹਦੇ 'ਤੇ ਨਾ ਸਾਨੂੰ ਇਹ ਸਵਾਲ ਕਰਨਾ ਬੰਦ ਕਰ ਦੇਣਾ ਚਾਹੀਦਾ ਵੀ ਕੀ ਇਹ ਸਹੀ ਹੈ ਜਾਂ ਗਲਤ ਹੈ। ਮਨੁੱਖੀ ਅਧਿਕਾਰ ਦਾ ਮਸਲਾ ਦੇਖ ਲਈਏ ਜਾਂ ਸਿੱਖਾਂ ਦੇ ਉੱਤੇ ਹੋਏ ਜ਼ੁਲਮ ਦਾ ਮਸਲਾ ਵੇਖ ਲਈਏ, ਹਿੰਦੁਸਤਾਨ ਦੇ ਵਿੱਚ ਸਿੱਖਾਂ ਨੂੰ ਬਹੁਤ ਦਬਾਇਆ ਜਾ ਰਿਹਾ। ਹਿੰਦੁਸਤਾਨ ਦੀ ਹਕੂਮਤ ਜੇ ਚਾਹੁੰਦੀ ਆ ਵੀ ਸਿੱਖ, ਇੱਕ ਪਾਸੇ ਉਹ ਕਹਿੰਦੇ ਤੁਸੀਂ ਬਰਾਬਰ ਦੇ ਸ਼ਹਿਰੀ ਜੋ, ਜੇ ਬਰਾਬਰ ਦੇ ਸ਼ਹਿਰੀ ਮੰਨਦੇ ਫਿਰ ਤੇ ਸਿੱਖਾਂ ਨੂੰ ਇਨਸਾਫ ਦੇਣਾ ਚਾਹੀਦਾ, ਜੇ ਨਹੀਂ ਦਿੰਦੇ ਤੇ ਫਿਰ ਸਿੱਖ ਆਪਣਾ ਤਰੀਕਾ ਅਖਤਿਆਰ ਕਰਨਗੇ ਕੋਈ ਨਾ ਕੋਈ।
ਭਾਈ ਸਾਹਿਬ ਜੀ, ਇੱਕ ਤੁਹਾਡੇ ਪਿੰਡੋਂ ਵੀ ਸਿੰਘ ਨੇ ਜਿਹੜੇ ਪਰੋਲ ਤੇ ਬਾਹਰ ਆਏ ਨੇ, ਗੁਰਪ੍ਰੀਤ ਖਹਿਰਾ ਜੀ, ਤੇ ਉਹ ਕਹਿੰਦੇ ਜੀ ਮੈਨੂੰ ਹਜੇ ਤੱਕ ਕੋਈ ਵੀ ਮਿਲਣ ਨਹੀਂ ਆਇਆ। ਇਦਾਂ ਮੋਰਚੇ ਲੱਗ ਰਹੇ ਨੇ।
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜੇ ਪਰੋਲ 'ਤੇ ਸਿੰਘ ਆਉਂਦੇ ਆ ਨਾ, ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀ ਜਦੋਂ ਉਹ ਪਹਿਲੀ ਵਾਰ ਪਰੋਲ 'ਤੇ ਆਏ ਸੀ ਨਾ, ਮੈਂ ਉਹਨਾਂ ਦੇ ਘਰ ਗਿਆ ਸੀ, ਫੋਟੋ ਵੀ ਖਿੱਚੀ ਸੀ।
ਪਰ
ਉਹਨਾਂ ਬੇਨਤੀ ਕੀਤੀ ਵੀ ਫੋਟੋ ਪਾਇਓ ਨਾ। ਉਹਨਾਂ ਨੇ ਆਪ ਬੇਨਤੀ ਕੀਤੀ ਵੀ ਤਸਵੀਰ ਨਾ ਪਾਇਓ, ਉਹਨਾਂ ਸਾਡੀ ਪਰੋਲ 'ਤੇ ਫਰਕ ਪੈਂਦਾ, ਸਾਡੇ ਨਾਲ ਮੇਰੇ ਨਾਲ ਤਸਵੀਰ ਪਾਉਣ ਦੇ ਨਾਲ। ਹੁਣ ਮੇਰੇ ਪਰਿਵਾਰ ਵਾਲੇ ਜਾ ਕੇ ਮਿਲ ਕੇ ਆਏ। ਇੱਕ ਪਾਸੇ ਆਪਾਂ ਜਦੋਂ ਘਰ ਗਿਆਂ ਨੂੰ ਇਹ ਕਹੀਏ ਵੀ ਫਰਕ ਪੈਂਦਾ, ਦੂਜੇ ਪਾਸੇ ਅਸੀਂ ਦਿਖਾਵਾ ਕਰਨ ਵਾਲੇ ਦੇ ਬੰਦੇ ਦੀ ਫੋਟੋ ਤੇ ਅੱਜ ਵੀ ਪਾ ਸਕਦੇ ਹਾਂ, ਕੋਲ ਵੀ ਪਈ ਹੈ। ਪਰ ਮੈਂ ਇਹ ਚਾਹੁੰਦਾ ਵੀ ਉਹਨਾਂ ਨੂੰ ਵੀ ਸੋਚ ਸਮਝ ਕੇ ਇਹਨਾਂ ਚੀਜ਼ਾਂ 'ਤੇ ਬਿਆਨਬਾਜ਼ੀ ਕਰਨੀ ਚਾਹੀਦੀ ਹੈ ਵੀ ਇਹ ਆਪਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੇਰੇ ਨਾਲ ਨਾ ਜੁੜ ਕੇ ਉਹਨਾਂ ਦੀ ਜਿਹੜੀ ਪਰੋਲ ਹੈ ਕੋਈ ਬਾਅਦ 'ਚ ਉਹਨਾਂ 'ਤੇ ਤੰਗੀ ਆਵੇ ਅਤੇ ਬਾਅਦ 'ਚ ਮੇਰੇ 'ਤੇ ਇਲਜ਼ਾਮ ਲੱਗੇ ਵੀ ਤੁਸੀਂ ਤੁਹਾਡਾ ਕਰਕੇ, ਤੁਹਾਡੇ ਪਿੰਡ ਦਾ ਹੋਣ ਕਰਕੇ, ਕਿਉਂਕਿ ਸਾਨੂੰ ਉਹਨਾਂ ਸਪਸ਼ਟ ਕਿਹਾ ਸੀ ਵੀ ਤੁਹਾਡੇ ਇਸ ਪਿੰਡ ਤੋਂ ਹੋਣ ਕਰਕੇ ਸਾਨੂੰ ਤੰਗੀ ਆ ਰਹੀ ਹੈ, ਵੀ ਸਾਨੂੰ ਜਿਹੜੀ ਏਜੰਸੀਆਂ ਪੁੱਛਗਿੱਛ ਕਰ ਰਹੀਆਂ ਨੇ। ਸੋ ਮੇਰੇ ਖਿਆਲ ਦੇ ਨਾਲ ਅਸੀਂ ਇਸ ਚੀਜ਼ ਦਾ ਖਿਆਲ ਰੱਖਦੇ ਹਾਂ ਵੀ ਇੱਕ ਫੋਟੋ ਦੀ ਖਾਤਰ ਜਾਂ ਲੋਕਾਂ ਨੂੰ ਦਿਖਾਉਣ ਦੀ ਖਾਤਰ ਜੇ ਕਿਸੇ ਦੀ ਪਰੋਲ 'ਚ ਤੰਗੀ ਆ ਗਈ ਤੇ ਫਿਰ ਕੀ ਫਾਇਦਾ ਸਾਡੇ ਫੋਟੋ ਖਿਚਾਉਣ ਦਾ।
ਸਰਕਾਰਾਂ ਦੀ ਕੀ ਮਨਸ਼ਾ ਲੱਗਦੀ ਹੈ, ਬੰਦੀ ਸਿੰਘ ਰਿਹਾ ਕਿਉਂ ਨਹੀਂ ਕਰਦੀ ਪਈ ਹੈ?
ਪਰ ਭਾਈ ਸਾਹਿਬ ਜੀ,
ਸਰਕਾਰਾਂ ਦੀ ਮਨਸ਼ਾ ਦੇਖੋ ਸਿੱਖਾਂ ਦੇ ਪ੍ਰਤੀ ਜਾ ਰਹੀ ਹੈ, ਸਿੱਖਾਂ ਨੂੰ ਗੁਲਾਮ ਬਣਾ ਕੇ ਰੱਖਣ ਦੀ ਹੈ, ਸਿੱਖਾਂ ਨੂੰ ਬਾਰ-ਬਾਰ ਇਹ ਅਹਿਸਾਸ ਕਰਾਉਣ ਦੀ ਵੀ ਸਿੱਖ ਬਰਾਬਰ ਦੇ ਸ਼ਹਿਰੀ ਨਹੀਂ, ਅਤੇ ਬਾਅਦ 'ਚ ਜਦੋਂ ਸਿੱਖ ਆਪਣੇ ਹੱਕਾਂ ਲਈ ਆਪ ਸੰਘਰਸ਼ ਕਰਦੇ ਆ ਉਦੋਂ ਸਿੱਖਾਂ ਨੂੰ ਫਿਰ ਅੱਤਵਾਦੀ, ਗਰਮ ਖਿਆਲੀ ਅਤੇ ਕਈ ਇਹੋ ਜਿਹੇ ਟੈਗ ਸਰਕਾਰ ਦਿੰਦੀ।
ਇਹ ਇੰਨਾ ਭਾਜੀ ਥੋੜਾ ਥੱਲੇ ਰੱਖਿਓ।
ਏਜੰਸੀਆਂ ਦੀ ਗੱਲ ਕਰੀਏ ਤਾਂ ਗਰਮ ਖਿਆਲੀਆਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਵੀ ਟਿੱਪਣੀ ਕੀਤੀ ਹੈ, ਕਹਿੰਦੇ ਵੀ ਜਦੋਂ ਤੱਕ ਅਸੀਂ ਹੋਰ ਏਜੰਸੀਆਂ ਨਾਲ ਟਾਈ ਅਪ ਕਰਕੇ ਜਿਹੜੇ ਗਰਮ ਖਿਆਲੀ ਜਾਂ ਖਾਲਿਸਤਾਨੀ ਉਹਨਾਂ ਨੂੰ ਉੱਥੇ ਰੋਕਾਂਗੇ, ਨੱਪਾਂਗੇ, ਅੱਗੇ ਨਹੀਂ ਵਧਣ ਦਿੱਤਾ ਜਾਵੇਗਾ। ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਜੇ ਤੇ ਹਿੰਦੁਸਤਾਨ ਦੀ ਹਕੂਮਤ ਇੱਕ ਸੈਕੂਲਰ ਹਕੂਮਤ ਹੈ ਔਰ ਹਿੰਦੁਸਤਾਨ ਦੀ ਹਕੂਮਤ ਇਹ ਚਾਹੁੰਦੀ ਹੈ ਵੀ ਸਾਰਿਆਂ ਨੂੰ ਆਜ਼ਾਦੀ ਦੀ ਗੱਲ ਹੋਵੇ। ਤੁਸੀਂ ਦੱਸੋ ਮੈਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੇ, ਪ੍ਰਧਾਨ ਮੰਤਰੀ ਨੇ ਕਦੇ ਅੱਜ ਤੱਕ ਇਹ ਕਿਹਾ ਵੀ ਅਸੀਂ ਹਿੰਦੂ ਰਾਸ਼ਟਰ ਵਾਲਿਆਂ ਨੂੰ ਨੱਪਾਂਗੇ, ਉੱਥੇ ਗੱਲ ਵਧਣ ਨਹੀਂ ਦੇਵਾਂਗੇ? ਫਿਰ ਇਹਦਾ ਮਤਲਬ ਇਹ ਆ ਵੀ ਫਰਕ ਹੈ ਨਾ, ਸਿੱਖਾਂ ਦੀ ਆਪਣੀ ਇੰਸਪੀਰੇਸ਼ਨ ਤੇ ਹਿੰਦੂਆਂ ਦੀ ਇੰਸਪੀਰੇਸ਼ਨ 'ਚ ਫਰਕ ਹੈ। ਸਿੱਖ ਨਹੀਂ ਕਰ ਸਕਦੇ, ਹਿੰਦੂ ਆਪਣਾ ਇੱਕ ਸੁਪਨਾ ਲੈ ਸਕਦੇ। ਸੋ ਮੈਨੂੰ ਐ ਲੱਗਦਾ ਵੀ ਨੱਪਿਆਂ ਨੱਪਿਆਂ ਕੁਛ ਨਹੀਂ ਨੱਪਿਆ ਜਾਂਦਾ ਹੁੰਦਾ। ਇੰਦਰਾ ਗਾਂਧੀ ਨੂੰ ਨੱਪ ਕੇ ਦੇਖ ਲਿਆ ਸੀ, ਕੀ ਨਤੀਜਾ ਨਿਕਲਿਆ, ਇਹ ਵੀ ਕਰਕੇ ਵੇਖ ਲੈਣ ਜਿਹੜਾ। ਫਿਰ ਉਹ ਚਾਅ ਪੂਰਾ ਕਰਨ ਵਾਲੀ ਗੱਲ ਹੈ, ਕਰ ਲੈਣ। ਅਸੀਂ ਤੇ ਸੀਸ ਤਲੀ ਤੇ ਧਰ ਕੇ ਤੁਰੇ ਹਾਂ, ਸਾਨੂੰ ਜੇ ਮੌਤ ਦਾ ਭੈ ਹੋਵੇ ਤੇ ਅਸੀਂ ਇਹਨਾਂ ਰਾਹਾਂ ਤੇ ਤੁਰੀਏ ਹੀ ਨਾ। ਸੋ ਜਿਹੜਾ ਗ੍ਰਹਿ ਮੰਤਰੀ ਉਹ ਆਪਣਾ ਚਾਅ ਪੂਰਾ ਕਰਕੇ ਵੇਖ ਲਵੇ।
ਪਰ ਭਾਈ ਸਾਹਿਬ ਜੀ, ਹਰ ਵਾਰੀ ਕੇਂਦਰ ਹੀ ਕਿਉਂ ਪੰਜਾਬ ਨਾਲ ਇੱਦਾਂ ਕਰਦਾ? ਕਿਉਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੰਨੀ ਦੇਰ ਦਾ ਮੁੱਦਾ ਭਖਿਆ ਹੋਇਆ, ਪਰ ਹਜੇ ਤੱਕ ਕਿਉਂ ਨਹੀਂ ਸੁਣਵਾਈ ਕਰਦਾ? ਹਰ ਵਾਰੀ ਇੱਦਾਂ ਹੀ ਕਿਉਂ?
ਦੇਖੋ, ਗੁਰੂ ਨਾਨਕ ਦੇ ਘਰ ਨਾਲ ਵੈਰ ਹੈ। ਜਿਸ ਘਰ 'ਚ ਆਪਾਂ ਖੜ੍ਹੇ ਹਾਂ ਨਾ, ਗੁਰੂ ਰਾਮਦਾਸ ਪਾਤਸ਼ਾਹ, ਇਸ ਘਰ ਨਾਲ ਵੈਰ ਹੈ। ਇਸ ਘਰ ਨੇ ਇੱਥੇ ਦਾ ਜਾਤ ਪਾਤੀ ਢਾਂਚਾ ਹਿਲਾ ਦਿੱਤਾ, ਉਹਨੂੰ ਖਤਮ ਕੀਤਾ। ਇਸ ਘਰ ਨੇ ਗਰੀਬਾਂ ਨੂੰ ਰਾਜ ਬਖਸ਼ਿਆ, ਇਸ ਘਰ ਨੇ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ ਬਖਸ਼ਿਆ। ਇਸ ਘਰ ਨਾਲ ਹਿੰਦੁਸਤਾਨ ਦੀ ਵਿਰੋਧਤਾ। ਜਿੰਨਾ ਚਿਰ ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਨਾਲ ਉਹਦੀ ਵਿਰੋਧਤਾ ਰਹਿਣੀ, 500 ਸਾਲ ਹੋ ਗਿਆ, ਅਜੇ ਤੱਕ ਚੱਲੀ ਆਉਂਦੀ ਹੈ। ਕਈ ਰਾਜ ਆਏ ਸਾਡੇ ਵਿਰੋਧ, ਚਾਹੇ ਚੰਦੂ ਸੀ ਚਾਹੇ ਗੰਗੂ ਸੀ, ਇਹਨਾਂ ਨੇ ਸਾਜ਼ਿਸ਼ਾਂ ਕੀਤੀਆਂ, ਹੁਣ ਵੀ ਕਰਨੀਆਂ। ਸੋ ਸਾਡੇ ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਘਰ ਹੈ, ਇਹ ਘਰ ਦਾ ਹੀ ਜਿਹੜੀ ਖਾਸੀਅਤ ਨਿਆਰਾਪਣ ਹੈ। ਨਿਆਰੇ ਲੋਕਾਂ ਨਾਲ ਵੈਰ ਹੋ ਜਾਂਦਾ ਲੋਕਾਂ ਦਾ, ਜਿਹੜੇ ਸੱਚਾਈ ਹੋ ਸੱਚ ਨਾਲ ਸਾਰੇ ਹੀ ਵੈਰੀ ਹੋ ਜਾਂਦੇ। ਇਸ ਕਰਕੇ ਸਾਡੇ ਨਾਲ ਵੈਰ ਇਹਨਾਂ ਦਾ ਤਾਂ ਹੀ, ਹੋਰ ਕਿਹੜੀ ਗੱਲ ਵਿੱਚ।
ਅੱਜ ਦੇ ਸਮਾਗਮ ਬਾਰੇ ਥੋੜਾ ਦੱਸ ਦਿਓ ਕੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ
ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਤੇ ਅਰਦਾਸ ਬੇਨਤੀ ਹੈ, ਸਿਰਫ ਸ਼ੁਕਰਾਨਾ ਮਹਾਰਾਜ ਦਾ ਤੇ ਦੀਪ ਦੀ ਯਾਦ ਦੇ ਵਿੱਚ ਅਰਦਾਸ ਬੇਨਤੀ ਹੈ। 19 ਤਰੀਕ ਨੂੰ ਸਮਾਗਮ ਜਿਹੜਾ ਹੋ ਰਿਹਾ ਆਪਣਾ ਬੁੱਧ ਸਿੰਘ ਵਾਲੇ ਪਿੰਡ, ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਿਆਂ ਦੇ ਨਗਰ ਦੇ ਵਿੱਚ, ਉੱਥੇ ਅੰਮ੍ਰਿਤ ਸੰਚਾਰ ਦਾ ਵੀ ਪ੍ਰੋਗਰਾਮ ਹੈ ਤੇ ਵੈਸੇ ਸਮਾਗਮ ਹੈ ਦੀਪ ਦੀ ਯਾਦ ਦੇ ਵਿੱਚ, ਕਿਉਂਕਿ ਅੱਜ ਪਰਿਵਾਰ ਨੇ ਸਮਾਗਮ ਰੱਖਿਆ ਸੀ, ਸੋ ਅਸੀਂ ਬਰਾਬਰ ਤੇ ਸਮਾਗਮ ਰੱਖਣਾ ਠੀਕ ਨਹੀਂ ਸਮਝਿਆ। ਕੌਮ ਨੂੰ ਐਵੇਂ ਵੰਡ ਕੇ ਦੋ ਥਾਵਾਂ ਦੇ ਉੱਤੇ ਖੱਜਲ ਕਰਨ ਦੀ ਜਗ੍ਹਾ ਅਸੀਂ ਵੀ 19 ਨੂੰ ਕਰ ਲਿਆ ਸੀ ਸਮਾਗਮ ਆਪਣਾ।
ਭਾਈ ਸਾਹਿਬ ਜੀ, ਇੱਕ ਉਹਨਾਂ ਦੀ ਜਿਹੜੀ ਗਰਲਫ੍ਰੈਂਡ ਸੀ ਉਹ ਰੀਨਾ ਰਾਏ, ਉਹਦੇ ਵੱਲੋਂ ਇੱਕ ਲਾਈਵ ਹੋ ਕੇ ਕਿਹਾ ਗਿਆ ਕਿ ਭਾਈ ਸਾਹਿਬ ਹੋਣਾ, ਦੀਪ ਸਿੱਧੂ ਹੋਣਾ ਦਾ ਕੋਈ ਐਕਸੀਡੈਂਟ ਨਹੀਂ, ਮਤਲਬ ਐਕਸੀਡੈਂਟ ਹੋਇਆ ਸੀਗਾ, ਕੋਈ ਸਾਜ਼ਿਸ਼ ਨਹੀਂ ਸੀ ਸਰਕਾਰ ਦੀ।
ਦੇਖੋ, ਉਹਨਾਂ ਦੀ ਆਪਣੇ ਵਿਚਾਰ ਹੋ ਸਕਦੇ ਆ, ਪਰ ਜਾਇਜ਼ ਲੱਗਦਾ ਹੈ ਵੀ ਆਪਾਂ ਨੂੰ ਇਹ ਗੱਲ ਸੋਚਣੀ ਵੀ ਇੱਕ ਬੰਦਾ ਜਿਹੜਾ ਕੌਮ ਦੇ ਹੱਕਾਂ ਲਈ ਕੌਮ ਦਾ ਆਈਡਲ ਬਣ ਜਾਵੇ, ਉਹਨੂੰ ਐਕਸੀਡੈਂਟਾਂ ਨਾਲ ਪਹਿਲਾਂ ਕਿਤੇ ਹੋਇਆ ਨਹੀਂ, ਇਹ ਕੰਮ ਹੁੰਦੇ ਰਹੇ ਆ। ਸੋ ਕਈ ਵਾਰ ਇਹ ਸਾਜ਼ਿਸ਼ਾਂ ਨੂੰ ਸਮਝਣਾ ਔਖਾ ਹੁੰਦਾ, ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ, ਪਰ ਸਾਡਾ ਇਹ ਪ੍ਰਤੱਖ ਮੰਨਣਾ ਵੀ ਇਹ ਜਿਹੜਾ ਵਾ ਸ਼ਹੀਦੀ ਹੈ।
ਠੀਕ ਹੈ।
ਠੀਕ।